ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਚਾਰ ਦਿਨਾਂ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਰਿਪੋਰਟ ਤੁਹਾਨੂੰ ਦੇਣੀ ਆ। ਸੋ ਪੱਛਮੀ ਸਿਸਟਮ, western disturbance, ਜਿਹਦੀ ਕਿ ਇਸ ਵੇਲੇ ਗਰਾਊਂਡ ਲੈਵਲ 'ਤੇ ਮੌਜੂਦ ਹੈ। ਸਵੇਰ ਵੇਲੇ ਤੁਹਾਨੂੰ ਅਸੀਂ ਅਪਡੇਟ ਦਿੱਤੀ ਸੀ ਕਿ ਅੱਜ ਇਕੱਤੀ ਤੋਂ ਲੈ ਕੇ ਇੱਕ ਦੀ ਸ਼ਾਮ ਤੱਕ ਜਾਂ ਦੋ ਦੀ ਸਵੇਰ ਤੱਕ ਪੱਛਮੀ ਸਿਸਟਮ ਬਹੁਤੇ ਭਾਗਾਂ ਨੂੰ ਕਵਰ ਕਰਨ ਜਾ ਰਿਹਾ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਨਾਲ ਲੱਗਦੇ ਖੇਤਰਾਂ ਨਾਲ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣ ਗਏ ਨੇ। ਸੋ ਆਉਂਦੇ ਜਿਹੜੇ ਅਠਤਾਲੀ ਘੰਟੇ ਨੇ, ਜਾਂ ਕਹਿ ਲਈਏ ਕਿ ਅਗਲੇ ਜਿਹੜੇ ਛੱਤੀ ਘੰਟਿਆਂ ਦੇ ਵਿੱਚ ਜਾਂ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਨੱਬੇ ਪਚਾਨਵੇਂ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। ਅੱਜ ਰਾਤ ਦੀ ਗੱਲ ਕਰੀਏ, ਇਕੱਤੀ ਦਸੰਬਰ, ਦਸੰਬਰ ਦਾ ਅਖੀਰਲਾ ਦਿਨ ਹੈ, ਸਾਲ ਦਾ ਜਾਂਦਾ ਜਾਂਦਾ ਸਾਲ ਅਖੀਰਲਾ ਸਿਸਟਮ ਇਸ ਵੇਲੇ ਲਵਾ ਰਿਹਾ ਅਤੇ ਚੜ੍ਹਦੇ ਸਾਲ ਦੇ ਵਿੱਚ, ਯਾਨੀ ਕਿ ਕੱਲ੍ਹ ਇੱਕ ਤਰੀਕ ਨੂੰ ਪੰਜਾਬ ਦੇ ਬਹੁਤੇ ਥਾਵਾਂ ਦੇ ਵਿੱਚ ਮੀਂਹ ਪਹੁੰਚਣਗੇ। ਅੱਜ ਰਾਤ ਤੋਂ ਲੈ ਕੇ ਕੱਲ੍ਹ ਸ਼ਾਮ ਤੱਕ ਪੰਜਾਬ ਦੇ ਬਹੁਤੀ ਥਾਵਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਜੇਕਰ ਮਾਝੇ ਦੀ ਗੱਲ ਕਰੀਏ, ਪੱਛਮੀ ਮਾਲਵੇ ਦੀ ਗੱਲ ਕਰੀਏ, ਅਤੇ ਮਾਝੇ ਦੇ ਲਗਭਗ ਸਾਰੇ ਖੇਤਰ, ਮਾਲਵੇ ਦੇ ਲਗਭਗ ਫਿਰੋਜ਼ਪੁਰ, ਫਾਜ਼ਿਲਕਾ ਤੋਂ ਲੈ ਕੇ ਬਠਿੰਡਾ, ਮਾਨਸਾ, ਸੰਗਰੂਰ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਤੱਕ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਸੰਭਾਵਿਤ ਨੇ। ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਵੀ ਹੋ ਸਕਦੀ ਹੈ। ਰਾਜਸਥਾਨ ਦੇ ਪੱਛਮੀ ਭਾਗਾਂ ਦੇ ਵਿੱਚ ਅਤੇ ਉੱਤਰੀ ਭਾਗਾਂ ਦੇ ਵਿੱਚ ਇਸ ਵੇਲੇ ਮੀਂਹ ਲੱਗ ਰਹੇ ਨੇ, ਜਿਨ੍ਹਾਂ ਦੇ ਵਿੱਚ ਜੋਧਪੁਰ, ਜੈਸਲਮੇਰ, ਬੀਕਾਨੇਰ, ਬਾੜਮੇਰ ਔਰ ਇੱਧਰ ਫਲੌਦੀ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਇਹਨਾਂ ਭਾਗਾਂ ਦੇ ਵਿੱਚ ਹਲਕੇ ਲੈ ਕੇ ਤੇਜ਼ ਛਰਾਟੇ ਇਸ ਵੇਲੇ ਦਰਜ ਹੋ ਰਹੇ ਆ। ਸੋ ਆਉਂਦੇ ਚੌਵੀ ਛੱਤੀ ਘੰਟਿਆਂ ਦੇ ਵਿੱਚ ਜਾਂ ਅੱਜ ਰਾਤ ਵੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਇਸ ਤੋਂ ਇਲਾਵਾ ਕੱਲ੍ਹ ਸਵੇਰੇ ਅਤੇ ਕੱਲ੍ਹ ਸ਼ਾਮ ਤੱਕ ਪੰਜਾਬ ਦੇ ਬਹੁਤੀਆਂ ਥਾਵਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਤੇਜ਼ ਹਵਾਵਾਂ ਦੇ ਨਾਲ। ਇਸ ਤੋਂ ਬਾਅਦ ਦੋ ਤਰੀਕ ਨੂੰ ਸਵੇਰ ਤੱਕ ਪੰਜਾਬ ਦੇ ਪੁਆਧ ਖੇਤਰ ਅਤੇ ਦੁਆਬਾ ਖੇਤਰ, ਯਾਨੀ ਕਿ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਮੋਹਾਲੀ, ਚੰਡੀਗੜ੍ਹ, ਸਹਾਰਨਪੁਰ, ਯਮੁਨਾਨਗਰ, ਜਗਾਧਰੀ, ਇਹਨਾਂ ਖੇਤਰਾਂ ਦੇ ਵਿੱਚ ਦੋ ਤਰੀਕ ਦੀ ਸਵੇਰ ਤੱਕ ਮੀਂਹ ਛਰਾਟਿਆਂ ਦੇ ਆਸਾਰ ਰਹਿਣਗੇ। ਅਤੇ ਇਸ ਤੋਂ ਬਾਅਦ ਫਿਰ ਜਿਹੜਾ ਕੰਮ ਹੈ ਉਹ ਪਹਾੜਾਂ ਦੇ ਲਈ ਮੇਨ ਹੋਵੇਗਾ, ਯਾਨੀ ਕਿ ਹਿਮਾਚਲ, ਜੰਮੂ, ਉੱਤਰਾਖੰਡ ਦੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਤਗੜਾ ਦੌਰ ਵੇਖਣ ਨੂੰ ਮਿਲ ਸਕਦਾ। ਸੋ ਜਿੱਥੇ ਉੱਪਰਲੇ ਭਾਗਾਂ ਦੇ ਵਿੱਚ ਤਾਪਮਾਨ ਜਿਹੜੇ ਕਾਫੀ ਹੇਠਾਂ ਜਾਣਗੇ ਮਾਈਨਸ 'ਚ, ਅਤੇ ਉੱਪਰਲੇ ਭਾਗਾਂ ਦੇ ਵਿੱਚ ਜਿਹੜੀ ਬਰਫ਼ਬਾਰੀ ਹੋਣੀ ਆ ਉਹਦਾ ਫਿਰ ਅਸਰ ਹੈ ਜਿਹੜਾ ਉਹ ਮੈਦਾਨਾਂ ਦੇ ਵਿੱਚ ਵੇਖਣ ਨੂੰ ਮਿਲੇਗਾ। ਕੋਲਡ ਵੇਵ ਫਿਰ ਤੋਂ ਜਿਹੜੀ ਆ ਵਾਪਸੀ ਕਰੇਗੀ, ਵੱਡੇ ਪੱਧਰ 'ਤੇ ਸੀਤ ਲਹਿਰ ਚੱਲਣ ਦੇ ਆਸਾਰ ਹੋਣਗੇ ਦੋ ਤਰੀਕ ਤੋਂ ਬਾਅਦ, ਯਾਨੀ ਕਿ ਤਿੰਨ, ਚਾਰ, ਪੰਜ, ਛੇ ਇਹਨਾਂ ਦਿਨਾਂ ਦੇ ਵਿੱਚ ਵੱਡੇ ਪੱਧਰ 'ਤੇ ਮੈਦਾਨਾਂ ਦੇ ਲਈ ਠੰਡ ਵਾਪਸੀ ਕਰਨ ਵਾਲੀ ਆ। ਪਹਾੜਾਂ 'ਚੋਂ ਨਿਕਲਦੀਆਂ ਠੰਡੀਆਂ ਕੂਚ ਜਿਹੜੀਆਂ ਹਵਾਵਾਂ ਨੇ ਥੱਲੇ ਕੂਚ ਕਰਨਗੀਆਂ ਮੈਦਾਨਾਂ ਵੱਲ ਨੂੰ, ਸੀਤ ਹਵਾਵਾਂ ਜਿਹੜੀਆਂ ਕਿ ਠਾਰਨਗੀਆਂ ਮੈਦਾਨਾਂ ਦੇ ਬਹੁਤੇ ਖੇਤਰਾਂ ਨੂੰ, ਜਿਹਦੇ ਨਾਲ ਟੈਂਪਰੇਚਰ ਥੱਲੇ ਡਿੱਪ ਕਰਨਗੇ ਅਤੇ ਬਹੁਤੇ ਭਾਗਾਂ ਦੇ ਵਿੱਚ ਠੰਡ ਜਿਹੜੀ ਆ ਹੱਡ ਚੀਰਵੀਂ ਵਾਪਸੀ ਕਰ ਸਕਦੀ ਹੈ ਜਿਹੜੇ ਦੋ ਤਰੀਕ ਤੋਂ ਬਾਅਦ, ਯਾਨੀ ਕਿ ਪੰਜ ਛੇ ਤਰੀਕਾਂ ਤੱਕ। ਇਸ ਤੋਂ ਬਾਅਦ ਸਿਸਟਮ ਇੱਕ ਹੋਰ ਆ ਰਿਹਾ ਸੱਤ ਅੱਠ ਤਰੀਕ ਦੇ ਲਾਗੇ, ਉਹਦੀ ਵੀ ਅਪਡੇਟ ਤੁਹਾਨੂੰ ਅਗਲੇ ਦਿਨਾਂ ਦੇ ਵਿੱਚ ਦਿੱਤੀ ਜਾਵੇਗੀ। ਫਿਲਹਾਲ ਜੋ ਆਪਾਂ ਅਲਰਟ ਦੀ ਗੱਲ ਕਰਦੇ ਹਾਂ, ਅੱਜ ਦੀ ਜੋ ਤਾਜ਼ਾ ਅਪਡੇਟ ਹੈ ਇਕੱਤੀ ਦਸੰਬਰ ਦੀ, thunderstorm, lightning, squall E T C, ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅੱਜ ਵੀ ਅਲਰਟ ਨੇ, ਯੈਲੋ ਅਲਰਟ। ਕੱਲ੍ਹ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਤੇ ਕੋਲਡ ਡੇ, ਯਾਨੀ ਕਿ ਸੀਤ ਜਿਹੜੇ ਦਿਨ ਰਹਿਣਗੇ, ਠੰਡੇ ਦਿਨ ਕੱਲ੍ਹ ਵੀ ਦਰਜ ਹੋਣਗੇ। ਸੋ ਅੱਜ ਦੇ ਜਿਹੜੇ ਟੈਂਪਰੇਚਰ ਆ, ਜੇਕਰ ਆਪਾਂ ਮੈਕਸੀਮਮ ਦੇਖਦੇ ਹਾਂ ਤਾਂ ਲਗਭਗ ਸਤਾਰਾਂ ਦਸ਼ਮਲਵ ਚਾਰ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਦਰਜ ਹੋਇਆ ਅੱਜ। ਸੋ ਅੱਜ ਲਗਭਗ ਸਾਰੇ ਖੇਤਰਾਂ ਦੇ ਵਿੱਚ ਕੋਲਡ ਡੇ ਦਰਜ ਹੋਏ ਨੇ ਪੰਜਾਬ ਦੇ, ਅਤੇ ਟੈਂਪਰੇਚਰ ਜਿਹੜੇ ਤੇਰਾਂ ਤੋਂ ਲੈ ਕੇ ਸਤਾਰਾਂ ਦੇ ਵਿਚਕਾਰ ਦਰਜ ਹੋਏ ਨੇ ਮੈਕਸੀਮਮ ਟੈਂਪਰੇਚਰ। ਸੋ ਇਹੀ ਜਿਹੜਾ ਹਾਲ ਹੈ ਉਹ ਹਰਿਆਣੇ ਵਾਲੇ ਪਾਸੇ ਵੀ ਆ, ਉੱਥੇ ਵੀ ਟੈਂਪਰੇਚਰ ਜਿਹੜੇ ਉਹ ਕੋਲਡ ਡੇ ਉੱਥੇ ਵੀ ਦਰਜ ਹੋਏ ਨੇ, ਯਾਨੀ ਕਿ ਸੋਲਾਂ ਸਤਾਰਾਂ ਦੇ ਆਸ-ਪਾਸ ਥੱਲੇ ਟੈਂਪਰੇਚਰ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਏ ਨੇ। ਸੋ ਠੰਡੇ ਦਿਨ ਯਾਨੀ ਕਿ ਕੋਲਡ ਡੇ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ, ਅਤੇ ਆਉਂਦੇ ਦਿਨਾਂ ਦੇ ਵਿੱਚ ਸਿਸਟਮ ਜਿਹੜਾ ਨਵਾਂ ਆ ਰਿਹਾ ਉਹਦੀ ਵੀ ਅਪਡੇਟ ਤੁਹਾਨੂੰ ਦਿਆਂਗੇ। ਫਿਲਹਾਲ ਜਿਹੜਾ ਮੌਜੂਦਾ ਸਿਸਟਮ ਚੱਲ ਰਿਹਾ, ਸੋ ਇਹ ਮੀਂਹ ਲਵਾਵੇਗਾ ਅੱਜ ਰਾਤ, ਕੱਲ੍ਹ ਸਾਰਾ ਦਿਨ, ਸਾਰੇ ਦਿਨ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਮੀਂਹ ਤਗੜੇ ਪਹੁੰਚਣਗੇ ਅਤੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਪਹੁੰਚਣਗੇ। ਪਰਸੋਂ ਦੋ ਦੀ ਸਵੇਰ ਤੱਕ ਬਹੁਤੇ ਭਾਗਾਂ ਦੇ ਵਿੱਚ ਪੰਜਾਬ ਦੇ ਇਹ ਸਿਸਟਮ ਮੀਂਹ ਨਾਲ ਕਵਰ ਕਰ ਚੁੱਕਿਆ ਹੋਵੇਗਾ। ਹਲਕੀ ਗੜੇਮਾਰ ਵੀ ਕੁਝ ਖੇਤਰਾਂ ਦੇ ਵਿੱਚ ਸੰਭਾਵਿਤ ਹੈ। ਧੰਨਵਾਦ।